ਅੱਜ ਗਿਆਰਾਂ ਜੂਨ ਨੂੰ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਆ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸਿੱਧੂ ਦੇ ਜਿਉਂਦੇ ਜੀ ਫੈਨ ਆਉਂਦੇ ਸੀ ਅਤੇ ਕੇਕ ਲੈ ਕੇ ਕੱਟਣ ਦੇ ਲਈ ਆਉਂਦੇ ਸੀ, ਉੱਥੇ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਸਿੱਧੂ ਮੂਸੇਵਾਲਾ ਨੂੰ ਪਿਆਰ ਕਰਨ ਵਾਲੇ ਕੇਕ ਲੈ ਕੇ ਸਿੱਧੂ ਦੇ ਪਿਤਾ ਕੋਲ ਪਹੁੰਚੇ ਅਤੇ ਉਹਨਾਂ ਦੇ ਹੱਥੋਂ ਕੇਕ ਕਟਵਾਇਆ। ਨਾਲ ਹੀ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸਿੱਧੂ ਮੂਸੇਵਾਲਾ ਅੱਜ ਵੀ ਮਰਿਆ ਨਹੀਂ, ਉਹ ਅਮਰ ਹੈ, ਕਿਉਂਕਿ ਉਹ ਸਾਡੇ ਦਿਲਾਂ ਵਿੱਚ ਹਮੇਸ਼ਾ ਇਸੇ ਤਰ੍ਹਾਂ ਵੱਸਦਾ ਰਹੇਗਾ ਤੇ ਹਮੇਸ਼ਾ ਉਸ ਦੇ ਗਾਣੇ ਵੀ ਇਸੇ ਤਰ੍ਹਾਂ ਵੱਜਦੇ ਰਹਿਣਗੇ। ਜਿੱਥੇ ਸਿੱਧੂ ਮੂਸੇਵਾਲਾ ਦੇ ਜਨਮ ਦਿਨ ਤੇ ਅੱਜ ਵੀ ਤਿੰਨ ਗਾਣੇ ਸਿੱਧੂ ਮੂਸੇਵਾਲਾ ਦੇ ਪਿਤਾ ਵੱਲੋਂ ਰਿਲੀਜ਼ ਕੀਤੇ ਗਏ ਆ, ਉੱਥੇ ਹੀ ਪੂਰੇ ਜਿਹੜੇ ਉੱਥੇ ਜਿੰਨੇ ਵੀ ਫੈਨ ਪਹੁੰਚੇ ਸੀ, ਉਹਨਾਂ ਵੱਲੋਂ ਵੱਡੀ ਗਿਣਤੀ 'ਚ ਕੇਕ ਕੱਟ ਕੇ ਸਿੱਧੂ ਜਿੰਦਾਬਾਦ ਦੇ ਨਾਅਰੇ ਵੀ ਲਗਾਏ ਗਏ। ਦੇਖੋ ਤੁਸੀਂ ਪੂਰੀ ਵੀਡੀਓ ਤੇ ਕਰੋ ਕਮੈਂਟ ਤੁਹਾਡਾ ਕੀ ਕਹਿਣਾ, ਤੇ ਸਿੱਧੂ ਮੂਸੇਵਾਲਾ ਨੂੰ ਪਿਆਰ ਕਰਨ ਵਾਲੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
ਸਾਰੇ ਹਾਂਜੀ ਹਾਂਜੀ ਵੰਡ ਦਿੰਦਾ ਬਾਪੂ ਜੀ।
ਇਹੀ ਲੋਕ ਸਾਡੀ ਜਿੰਦ ਜਾਨ ਨੇ। ਪਰਿਵਾਰ ਅੱਜ ਤੱਕ ਅੜਿਆ ਖੜਿਆ ਆਹ ਲੋਕਾਂ ਦੀ ਖਾਤਰ ਖੜ੍ਹਾ।
ਮੈਂ ਲਾ ਦੋ ਆਪਣੇ ਮੈਕ ਚੱਲੀ ਜਾਂਦੇ।
ਇਹਨਾਂ ਦੀ ਸਪੋਰਟ ਸਾਡੇ ਨਾਲ ਹੈ ਔਰ ਸਿੱਧੂ ਨੂੰ ਵੀ ਇਹਨਾਂ ਨੇ ਜੀ ਜਾਨ ਨਾਲ ਪਿਆਰ ਕੀਤਾ ਹੈ ਤੇ ਅੱਜ ਤੱਕ ਸਾਡੇ ਨਾਲ ਇਹ ਖੜੇ ਨੇ ਤਾਂ ਆਹ ਲੋਕ ਖੜੇ ਹੈ।
ਮਨੀਸ਼।
ਮੁਨਾਫੇ ਲੈਣ ਵਾਲੇ ਤਾਂ ਕੁਰਸੀਆਂ ਤੇ ਜਾ ਬੈਠੇ, ਕੋਈ ਵਿਦੇਸ਼ ਭੱਜ ਗਿਆ, ਕੋਈ ਕਿਤੇ ਚਲਾ ਗਿਆ, ਸਾਡੇ ਨਾਲ ਖੜੇ ਨੇ ਆ।
ਜਦੋਂ ਤੱਕ ਜ਼ਿੰਦਗੀ ਆ ਬਾਪੂ ਖੜਿਆ ਨਾਲ ਹੀ।
ਕਿਵੇਂ, ਕਿੱਥੋਂ ਆਏ?
ਜਦੋਂ ਤੱਕ ਜੀ ਮਲੋਟ ਤੋਂ ਆਇਆ ਜੀ ਮੈਂ। ਸਿੱਧੂ ਵੀਰੇ ਦਾ ਬਹੁਤ ਤਕੜਾ ਫੈਨ ਆ ਜੀ। ਆ ਦੇਖੋ ਜੀ, ਹੱਥ ਵੀ ਕੱਟ ਰੱਖਿਆ ਜੀ ਸਿੱਧੂ ਮੂਸੇ ਵਾਲੇ ਪਿੱਛੇ ਬਾਈ।
ਅੱਛਾ।
ਹਾਂਜੀ ਹਾਂ, ਬਾਪੂ ਜੀ ਨਾਲ ਖੜਿਆ ਜਦੋਂ ਤੱਕ ਜਿੰਦਾ ਜਾਨ ਹੈ ਖੜਿਆ ਜੀ, ਹਨਾ ਵੀ। ਭਾਵੇਂ ਜੀ ਮੈਂ ਨੋਰਮਲ ਜੇ ਘਰ ਤੋਂ ਆ, ਮੇਰਾ ਮਕਾਨ ਨਹੀਂ, ਆਪਣੀ ਝੁੱਗੀ ਲੱਗੀ ਆ, ਪਰ ਮੈਂ ਬਾਪੂ ਜੀ ਨਾਲ ਖੜਿਆ ਜੀ, ਹਨਾ ਵੀ, ਜਦੋਂ ਤੱਕ ਜਿਉਂਦੇ ਆ ਖੜਿਆ ਹੈ ਕਿ ਨਹੀਂ।
ਆ ਲੈ ਜਾ, ਲੈ ਜਾ, ਲੈ ਜਾ, ਬਾਹਰ ਨੂੰ ਕੱਢ ਲੈ।
ਹਾਂਜੀ ਹਾਂਜੀ, ਉਹ ਬਾਹਰ ਲੈ ਕੇ ਜਾਣਾ, ਵੰਡ ਦੇਣਾ ਬਾਹਰ। ਬਾਪੂ ਬਲਕੌਰ ਸਿੰਘ ਜੀ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਸਿੱਧੂ ਬਾਈ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ ਜਿੰਦਾਬਾਦ
ਬਾਪੂ ਬਲਕੌਰ ਸਿੰਘ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਈ ਸਿੱਧੂ ਮੂਸੇਵਾਲਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਥੋੜੀ ਜਿਹੀ ਮੇਰੀ ਮਜਬੂਰੀ ਹੋ ਜਾਂਦੀ ਹੈ, ਮੈਂ ਸੰਗਤ ਬਹੁਤ ਜ਼ਿਆਦਾ ਆਉਂਦੀ ਹੈ।
ਉੱਧਰ ਦਾ ਚੱਕਰ ਲੱਗਣਾ ਕੋਈ ਅੰਬਾਲੇ ਚੱਕਰ ਵਾਲੇ ਦਾ ਅੰਬਾਲੇ ਤੋਂ ਅੱਗੇ।
ਪਿੰਡ ਹੈ ਜੀ ਗੁਸਾਈ ਦੇ ਅੱਗੇ ਨੌਣੀ।
ਇੱਧਰ ਕਰ ਲਿਆ ਅੰਕਲ ਜੀ, ਆਇਓ ਮਾੜਾ ਇੱਧਰ ਨੂੰ ਆਇਓ। ਕੀ ਨਾਮ ਹੈ ਜੀ?
ਅਰਜਨ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਨੌਣੀ ਤੋਂ ਆਏ ਜੀ, ਅੰਬਾਲੇ ਜ਼ਿਲ੍ਹਾ।
ਅੱਛਾ, ਅੱਜ ਜਨਮ ਦਿਨ ਹੈ, ਈਪੀ ਵੀ ਆ ਗਈ, ਕਿਵੇਂ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ। ਮੈਂ ਤਾਂ ਮੈਂ ਪਹਿਲੇ ਪਿਛਲੀ ਵਾਰ ਵੀ ਆਇਆ ਸੀ, ਉਹ ਤੋਂ ਪਿਛਲੀ ਵਾਰ ਵੀ ਆਇਆ ਸੀ।
ਹੈਂ? ਅੱਛਾ,
ਦੇਖੋ।
ਕਿੰਨੇ ਚਿਰ ਤੋਂ ਸੁਣਦੇ ਹੋ ਫਿਰ?
ਬਾਜੀ ਕਿਆ ਹੁਣ ਦੱਸਿਓ ਤੁਹਾਨੂੰ।
ਮੁੱਕਿਆ ਤਾਂ ਨਹੀਂ?
ਨਾ ਜੀ ਨਾ, ਮੁੱਕਣਾ ਨਹੀਂ।
ਉਹ ਮੁੱਕਣ ਵਾਲਾ ਹੈ ਹੀ ਨਹੀਂ ਜੀ, ਉਹਦਾ ਨਾਮ ਮੁੱਕਣ ਵਾਲਾ ਹੈ ਹੀ ਨਹੀਂ।
ਹੈ? ਹੈ?
ਬੱਚਾ ਸਾਡਾ ਬੱਚਾ ਵਾ।
ਸਾਰੀ ਜ਼ਿੰਦਗੀ ਚੱਲਣਾ ਉਹਨੇ।
ਅੱਛਾ।
ਸਾਰੀ ਸਾਰਿਆਂ ਦੇ ਦਿਲਾਂ 'ਚ ਹੁਣ ਵੀ ਧੜਕਦਾ ਉਹ।
ਅੱਛਾ, ਕਿਹੜੀ ਜਗ੍ਹਾ ਤੋਂ ਆ ਬਈ?
ਉਹ ਮੁੱਕਣ ਵਾਲੀ ਚੀਜ਼ ਹੈ ਹੀ ਨਹੀਂ ਉਹ। ਮੈਂ ਵੀਰੇ ਖਰੜ ਤੋਂ ਆ, ਮੋਹਾਲੀ ਤੋਂ ਆ ਮੈਂ।
ਅੱਛਾ, ਤੇ ਅੱਜ ਫਿਰ ਗੀਤ ਵੀ ਗਾਤਾ ਦੋਸਤਾਂ ਲਈ ਜਿਹੜੇ ਨਾਲ ਰਹਿ ਕੇ ਉਹ ਕਰਦੇ ਆ।
ਹਾਂਜੀ ਹਾਂ। ਹਾਂਜੀ ਹਾਂਜੀ, ਅੱਜ ਹਾਂਜੀ ਹਾਂਜੀ, ਉਹ ਤਾਂ ਹੈ ਵੀਰੇ। ਅੱਜ ਸਚਾਈ ਮਤਲਬ ਵਧੀਆ ਗਾਣੇ ਗਾਏ ਆ ਸਾਰੇ ਬ- ਬਾਈ ਨੇ।
ਹੂੰ।
ਅੱਗੇ ਵੀ ਘੈਂਟ ਆਉਣਗੇ ਗਾਣੇ ਜਿੰਨੇ ਵੀ ਬਾਈ ਬਾਬਾ ਜੀ ਕਹਿਣਗੇ।
ਝੋਟਾ ਗੱਜਦਾ ਰਹੂ।
ਪੂਰਾ ਗੱਜੂਗਾ, ਦੇਖਿਓ ਆਉਣ ਵਾਲੀਆਂ ਡੇਟਾਂ 'ਚ ਪੂਰਾ ਗੱਜੂਗਾ, ਛੋਟਾ ਵੀ ਪੂਰਾ ਗੱਜੂਗਾ।
ਹੈ? ਵਧੀਆ।